ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਹੜੀ ਇਹ ਲੈ ਕੇ ਆਏ ਆਪਾਂ ਔਲਾ, ਗਲਗਲ ਤੇ ਨਾਲ ਅਦਰਕ ਤੇ ਹਰੀ ਮਿਰਚ ਦੇ ਅਚਾਰ ਦੀ। ਇਹ ਆਪਾਂ ਨੂੰ ਆਰਡਰ ਆਇਆ ਸੀ ਅਚਾਰ ਦਾ, ਤੇ ਜਿਵੇਂ ਸਰਦੀਆਂ ਆਈਆਂ ਨੇ, ਸੀਜ਼ਨ ਹੋ ਚੁੱਕਾ ਇਹਨਾਂ ਦਾ ਸ਼ੁਰੂ ਔਲੇ ਤੇ ਗਲਗਲ ਦੇ ਅਚਾਰ ਦਾ। ਖਾਸ ਕਰਕੇ ਬਾਹਰ ਵਾਲੀਆਂ ਭੈਣਾਂ ਜਿਹੜੀਆਂ ਉਹ ਬਹੁਤ ਦੇਰ ਦੀਆਂ ਸਾਨੂੰ ਫੋਨ ਕਰ ਰਹੀਆਂ ਸੀ ਕਿ ਮੈਡਮ ਤੁਸੀਂ ਇਹ ਗਲਗਲ ਔਲੇ ਦਾ ਅਚਾਰ ਕਦੋਂ ਤਿਆਰ ਕਰੋਗੇ। ਅੱਜ ਵਾਲੀ ਵੀਡੀਓ ਦੇ ਮਾਧਿਅਮ ਰਾਹੀਂ ਆਪਾਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਆਪਾਂ ਇਹ ਗਲਗਲ, ਔਲਾ, ਹਰੀ ਮਿਰਚ, ਅਦਰਕ ਦਾ ਜਿਹੜਾ ਮਿਕਸ ਅਚਾਰ ਆ ਉਹ ਆਪਾਂ ਤਿਆਰ ਕਰਨ ਲੱਗੇ ਆ। ਇਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕਰਨਾ ਵਾ, ਆਜੋ ਆਪਾਂ ਤੁਹਾਨੂੰ ਵੀਡੀਓ 'ਚ ਦੱਸਦੇ ਹਾਂ ਕਿਹੜੇ ਕਿਹੜੇ ਮਸਾਲੇ ਪਾ ਕੇ ਆਪਾਂ ਇਹ ਜਿਹੜਾ ਅਚਾਰ ਤਿਆਰ ਕਰਦੇ। ਤੇ ਅਚਾਰ ਬਣਾਉਣ ਵਾਸਤੇ ਆਪਾਂ ਇਹ ਸੱਤ ਸੌ ਗ੍ਰਾਮ ਲਈ ਹੈ ਜੀ ਗਲਗਲ ਤੇ ਅੱਧਾ ਕਿਲੋ ਲੈ ਲਏ ਆਪਾਂ ਔਲੇ ਤੇ ਨਾਲ ਅੱਧਾ ਕਿਲੋ ਹੀ ਆਪਾਂ ਇਹਦੇ ਵਿੱਚ ਪਾ ਰਹੇ ਅਦਰਕ ਤੇ ਪਾਈਆ ਪਾ ਰਹੇ ਇਹਦੇ ਵਿੱਚ ਆਪਾਂ ਹਰੀ ਮਿਰਚ। ਤੁਸੀਂ ਜਿੱਦਾਂ ਦਾ ਵੀ ਬਣਾਉਣਾ ਹੋਵੇ ਅਚਾਰ, ਉਹ ਤੁਸੀਂ ਵੀਡੀਓ ਵਿੱਚ ਨੰਬਰ ਦੇ ਕੇ ਆਪਣਾ ਆਰਡਰ ਦੇ ਸਕਦੇ ਹੋ। ਕਿਸੇ ਭੈਣ ਭਰਾ ਨੂੰ ਗਲਗਲ ਵੱਧ ਚਾਹੀਦੀ ਹੁੰਦੀ ਹੈ, ਕਿਸੇ ਭੈਣ ਭਰਾ ਨੂੰ ਵਿੱਚ ਔਲਾ ਵੱਧ ਚਾਹੀਦਾ ਹੁੰਦਾ, ਕਿਸੇ ਭੈਣ ਭਰਾ ਨੂੰ ਮਿਰਚ ਚਾਹੇ ਅਦਰਕ, ਜੋ ਵੀ ਕੁਆਂਟੀਟੀ ਇਹਦੇ ਵਿੱਚ ਵੱਧ ਚਾਹੀਦੀ ਹੈ ਉਹ ਤੁਸੀਂ ਸਾਨੂੰ ਦੱਸ ਸਕਦੇ ਆ। ਇਹਦੇ ਵਿੱਚ ਮਹਿੰਗੇ ਸਸਤੇ ਦਾ ਕੋਈ ਨਹੀਂ ਹੈਗਾ। ਜੇਕਰ ਅਦਰਕ ਮਹਿੰਗਾ ਵਾ ਤੇ ਅਸੀਂ ਉਹ ਘੱਟ ਪਾਵਾਂਗੇ, ਕੁਆਂਟੀਟੀ ਜਿਹੜੀ ਉਹ ਸੇਮ ਹੀ ਰੱਖਾਂਗੇ ਆਪਾਂ। ਤੇ ਹੁਣ ਇਹ ਆਪਾਂ ਜਿਹੜਾ ਅੱਧਾ ਅੱਧਾ ਕਿਲੋ ਜਿਹੜਾ ਸਾਰਾ ਸਮਾਨ ਲਿਆ ਵਾ, ਇੱਕ ਮਿਰਚਾਂ ਸਿਰਫ ਵਿੱਚ ਪਾਈਆ ਲਈਆਂ ਤੇ ਗਲਗਲ ਜਿਹੜੀ ਉਹ ਸੱਤ ਸੌ ਗ੍ਰਾਮ ਲਈ ਆ। ਤੇ ਇਹਦੇ ਵਿੱਚ ਆਪਾਂ ਹੁਣ ਕੜਾਹੀ ਰੱਖੀ ਇੱਥੇ ਤੇ ਤੇਲ ਪਾ ਦਿੰਦੇ ਆ ਸਰੋਂ ਦਾ। ਤੇ ਸਰੋਂ ਦਾ ਤੇਲ ਜਿਹੜਾ ਪਾ ਕੇ ਪਾਈਆ ਆਪਾਂ ਸਰੋਂ ਦਾ ਤੇਲ ਇਹਦੇ ਵਿੱਚ ਪਹਿਲਾਂ ਪਾਵਾਂਗੇ। ਫਿਰ ਉਸ ਤੋਂ ਬਾਅਦ ਜਿਹੜਾ ਵਾ ਜਦੋਂ ਅਚਾਰ ਅਸੀਂ ਪੈਕ ਕਰਦੇ ਆ, ਫਿਰ ਉਹਦੇ ਵਿੱਚ ਥੋੜਾ ਤੇਲ ਹੋਰ ਪਾਉਂਦੇ ਆ। ਜਾ ਕੇ ਕਸਟਮਰ ਨੂੰ ਫਿਰ ਕਹੀਦਾ ਵਾ ਵੀ ਤੁਸੀਂ ਜਦੋਂ ਅਚਾਰ ਆਪਣਾ ਕੱਢੋ ਤੇ ਤੇਲ ਉਹਦੇ ਵਿੱਚ ਥੋੜਾ ਜਿਹਾ ਗਰਮ ਕਰਕੇ ਪਾ ਲਿਆ ਕਰੋ। ਤੇਲ ਜਿਹੜਾ ਅਚਾਰ ਆ ਉਹਨੂੰ ਤੁਸੀਂ ਧੁੱਪ ਲਵਾ ਲਿਆ ਕਰੋ, ਕਿਉਂਕਿ ਜਿਹੜਾ ਤੇਲ ਤੇ ਨਮਕ ਮਸਾਲੇ ਜਿਹੜੇ ਅਚਾਰ ਦੇ ਵਿੱਚ ਪੂਰੇ ਹੋਣਗੇ ਤਾਂ ਅਚਾਰ ਕਦੇ ਵੀ ਖਰਾਬ ਨਹੀਂ ਹੋਵੇਗਾ। ਸਾਨੂੰ ਤੇਲ ਦੀ ਮਾਤਰਾ ਜਿਹੜੀ ਥੋੜੀ ਘੱਟ ਰੱਖਣੀ ਪੈਂਦੀ ਹੈ, ਕਿਉਂਕਿ ਜੇ ਚਾਹੇ ਆਪਾਂ ਪੋਸਟ ਆਫਿਸ ਰਾਹੀਂ ਭੇਜਦੇ ਹਾਂ, ਚਾਹੇ ਆਪਾਂ ਕੋਰੀਅਰ ਕਰਵਾ ਕੇ ਭੇਜਦੇ ਹਾਂ, ਤੇ ਉੱਥੇ ਪਹਿਲੀ ਇਹੀ ਸ਼ਰਤ ਹੁੰਦੀ ਹੈ ਕਿ ਤੁਹਾਡੇ ਅਚਾਰ ਦੇ ਵਿੱਚ ਤੇਲ ਨਹੀਂ ਹੋਣਾ ਚਾਹੀਦਾ, ਕਿ ਲੀਕ ਨਾ ਹੋ ਜੇ। ਸੋ ਇਸ ਕਰਕੇ ਤੇਲ ਦੀ ਜਿਹੜੀ ਮਾਤਰਾ ਥੋੜੀ ਅਸੀਂ ਘੱਟ ਰੱਖਦੇ ਹਾਂ, ਜਿਵੇਂ ਵੀਡੀਓ 'ਚ ਤੁਸੀਂ ਦੇਖਦੇ ਹੋ। ਜੇਕਰ ਤੁਸੀਂ ਘਰ ਤਿਆਰ ਕਰ ਰਹੇ ਹੋ, ਉਹਦੇ ਵਿੱਚ ਤੁਸੀਂ ਜਿਵੇਂ ਆਪਾਂ ਤੁਹਾਨੂੰ ਦੱਸ ਦਿੰਦੇ ਹੁੰਦੇ ਹਾਂ ਵੀ ਤੁਸੀਂ ਇੰਨਾ ਤੇਲ ਪਾਓ ਤੇ ਉਹਦੇ ਮੁਤਾਬਕ ਤੁਸੀਂ ਤੇਲ ਪਾ ਸਕਦੇ ਹੋ। ਹੁਣ ਆਪਣੀ ਕੜਾਹੀ ਗਰਮ ਹੋ ਚੁੱਕੀ ਹੈ ਤੇ ਇਹਦੇ ਵਿੱਚ ਪਾਉਂਦੇ ਆਪਾਂ ਸਰੋਂ ਦਾ ਤੇਲ। ਤੇ ਗਰਮ ਇਹਨੂੰ ਆਪਾਂ ਮੱਠੇ ਮੱਠੇ ਸੇਕ ਤੇ ਕਰਨਾ ਵਾ, ਐ ਨਹੀਂ ਆ ਵੀ ਇਹਨੂੰ ਇੱਕਦਮ ਸਾੜ ਲੈਣਾ ਆਪਾਂ। ਤੇ ਤੇਲ ਜਿਹੜਾ ਚੰਗੀ ਤਰ੍ਹਾਂ ਜਦੋਂ ਗਰਮ ਹੋ ਜੇ, ਉਸ ਤੋਂ ਬਾਅਦ ਤੁਸੀਂ ਗੈਸ ਵਗੈਰਾ ਆਪਣਾ ਘੱਟ ਕਰ ਦੇਣਾ ਵਾ, ਵੀ ਜਿਹੜੇ ਮਸਾਲੇ ਇਹਦੇ ਵਿੱਚ ਆਪਾਂ ਪਾਈਏ ਉਹ ਮੱਠੇ ਮੱਠੇ ਸੇਕ ਤੇ ਹੀ ਪੱਕਣ। ਅਦਰਕ ਤੇ ਆਪਾਂ ਕੱਟ ਲਿਆ ਸੀਗਾ, ਹਰੀਆਂ ਮਿਰਚਾਂ ਦੇ ਵਿੱਚ ਵੀ ਆਪਾਂ ਕੱਟ ਮਾਰ ਦਿੱਤੇ ਆ, ਚੰਗੀ ਤਰ੍ਹਾਂ ਵਾਸ਼ ਕਰਕੇ ਸੁਕਾ ਚੁੱਕੇ ਆ ਆਪਾਂ ਇਹਨਾਂ ਨੂੰ। ਤੇ ਇਹ ਜਿਹੜੇ ਔਲੇ ਆ ਇਹਨਾਂ ਨੂੰ ਵੀ ਆਪਾਂ ਕੱਟ ਮਾਰੇ ਆ।
ਇਹਦੇ ਵਿੱਚ ਚਾਹੇ ਤੁਸੀਂ ਫੋਕ ਦੇ ਨਾਲ ਇਦਾਂ ਕਰਕੇ ਸ਼ੇਕ ਕਰ ਸਕਦੇ ਹੋ, ਚਾਹੇ ਤੁਸੀਂ ਇਹਨੂੰ ਕੱਟ ਮਾਰ ਸਕਦੇ ਹੋ। ਉਸ ਦਿਨ ਮੈਂ ਔਲੇ ਦੇ ਅਚਾਰ ਦੀ ਜਿਹੜੀ ਵੀਡੀਓ ਬਣਾਈ, ਅਸੀਂ ਔਲੇ ਦਾ ਅਚਾਰ ਵੀ ਇਸੇ ਤਰ੍ਹਾਂ ਬਣਾਉਂਦੇ ਆ, ਬਾਲ ਕੇ ਨਹੀਂ ਬਣਾਉਂਦੇ, ਭੁੰਨ ਕੇ ਹੀ ਤਿਆਰ ਕਰੀਦਾ ਤਾਂ ਕਿ ਉਹ ਖਰਾਬ ਨਾ ਹੋਵੇ। ਤੇ ਉੱਤੇ ਔਲੇ ਵਾਲੀ ਵੀਡੀਓ ਤੇ ਨਾ ਮੈਨੂੰ ਕਮੈਂਟ ਕਿਸੇ ਨੇ ਕੀਤਾ, ਨਾਲੇ ਤੇ ਉਹ ਹੱਸ ਕੇ ਜੇ ਉਹਨਾਂ ਨੇ ਇਮੋਜੀ ਭੇਜੀ ਸੀਗੀ, ਕਹਿੰਦੇ ਔਲੇ ਦੇ ਅਚਾਰ ਦੇ ਵਿੱਚ ਮਸਾਲਾ ਤੇ ਤੁਹਾਡਾ ਰਲਿਆ ਹੀ ਨਹੀਂ। ਉਹਨੂੰ ਮੈਂ ਦੱਸਾਂ ਭੈਣ ਮੇਰੀ ਨੂੰ ਵੀ ਭੈਣੇ ਇਹਦੇ ਵਿੱਚ ਆਪਾਂ ਕੱਟ ਮਾਰਦੇ ਆ, ਇਹਦੇ ਵਿੱਚ ਮਸਾਲਾ ਵੀ ਰਚਦਾ, ਇਹਦੇ ਵਿੱਚ ਨਮਕ ਵੀ ਰਚਦਾ, ਤਾਂ ਹੀ ਖਾਧਾ ਜਾਂਦਾ ਵਾ। ਜੇ ਕੋਈ ਭੈਣ ਭਰਾ ਆਪਣੇ ਕੋਲ ਮੰਗਾਉਂਦਾ ਵਾ, ਉਹਨੂੰ ਕੋਈ ਚੰਗਾ ਲੱਗਾ ਤੇ ਤਾਂ ਹੀ ਹੈ ਨਾ। ਇਸ ਕਰਕੇ ਕਮੈਂਟ ਜਿਹੜਾ ਥੋੜਾ ਸੋਚ ਸਮਝ ਕੇ ਕਰਿਆ ਕਰੋ, ਲੱਤਾਂ ਖਿੱਚਣ ਵਾਲੇ ਬਹੁਤ ਆਉਂਦੇ ਨੇ। ਸੋ ਆਪਣੀਆਂ ਗੱਲਾਂ ਗੱਲਾਂ ਦੇ ਵਿੱਚ ਜਿਹੜਾ ਆਪਣਾ ਤੇਲ ਗਰਮ ਹੋ ਚੁੱਕਾ ਤੇ ਇਹਦੇ ਵਿੱਚ ਆਪਾਂ ਮਸਾਲੇ ਪਾਉਣੇ ਸ਼ੁਰੂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਚਾਰਾਂ ਦੀ ਜਾਨ ਤੇ ਸ਼ਾਨ ਹੈ ਰਤਨਜੋਤ। ਤੇ ਰਤਨਜੋਤ ਦੇ ਰੰਗ ਛੱਡਣ ਤੋਂ ਬਾਅਦ ਇਹ ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨਾ ਸੋਹਣਾ ਰੰਗ ਛੱਡ ਰਹੀ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਇੱਥੇ ਇੱਕ ਚਮਚ ਹਿੰਗ ਤੇ ਨਾਲ ਦੋ ਵੱਡੇ ਚਮਚ ਪਾਵਾਂਗੇ ਇਹਦੇ ਵਿੱਚ ਅਜਵਾਇਣ, ਦੋ ਚਮਚ ਹੀ ਕਲੌਂਜੀ ਤੇ ਇਹ ਹੈਗੀ ਜੀ ਰਾਈ, ਇਹ ਵੀ ਦੋ ਚਮਚ। ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਭੁੰਨ ਲਾਂਗੇ। ਹੁਣ ਮਸਾਲੇ ਜਿਹੜੇ ਆਪਣੇ ਭੁੱਜ ਚੁੱਕੇ ਆ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾ ਦੇਣੇ ਔਲੇ। ਤੇ ਔਲਿਆਂ ਨੂੰ ਆਪਾਂ ਪਹਿਲਾਂ ਥੋੜੀ ਦੇਰ ਭੁੰਨਾਂਗੇ ਪੰਦਰਾਂ ਕੁ ਮਿੰਟ ਤੱਕ ਮੱਠੇ ਮੱਠੇ ਸੇਕ ਤੇ, ਕਿਉਂਕਿ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਬਾਲ ਕੇ ਅਸੀਂ ਔਲਾ ਨਹੀਂ ਪਾਉਂਦੇ, ਇਦਾਂ ਭੁੰਨ ਭੁੰਨ ਕੇ ਇਹਨੂੰ ਆਪਾਂ ਤਿਆਰ ਕਰਦੇ ਹਾਂ। ਤੇ ਮੱਠੇ ਮੱਠੇ ਸੇਕ ਤੇ ਆਪਾਂ ਜਿਹੜੇ ਔਲੇ ਜਿੰਨਾ ਚਿਰ ਭੁੱਜਦੇ ਆ ਓਨਾ ਚਿਰ ਆਪਾਂ ਜਿਹੜੀ ਇਹ ਗਲਗਲ ਇਹਨੂੰ ਕੱਟ ਲੈਂਦੇ। ਗਲਗਲ ਕੱਲੀ ਦਾ ਅਚਾਰ ਵੀ ਸਾਡੇ ਕੋਲ ਤੁਸੀਂ ਮੰਗਾ ਸਕਦੇ ਹੋ, ਕਿਉਂਕਿ ਗਲਗਲ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ। ਜਿਵੇਂ ਪੱਥਰੀ ਵਗੈਰਾ ਹੋਵੇ ਤੇ ਗਲਗਲ ਦਾ ਅਚਾਰ ਖਾਈਏ ਤੇ ਪੱਥਰੀ ਜਿਹੜੀ ਉਹ ਠੀਕ ਹੋ ਜਾਂਦੀ ਆ। ਤੇ ਜੇ ਤੁਸੀਂ ਇਦਾਂ ਮਿਕਸ ਮੰਗਾਉਣਾ ਸਾਡੇ ਕੋਲ ਤੇ ਤੁਸੀਂ ਮਿਕਸ ਵੀ ਮੰਗਾ ਸਕਦੇ ਹੋ।
ਜਿਵੇਂ ਇਹਦਾ ਨਾਮ ਹੀ ਗਲਗਲ ਹੈ।
ਜਿਵੇਂ ਇਹਦਾ ਨਾਮ ਹੀ ਗਲਗਲ ਹੈ, ਇਸੇ ਤਰ੍ਹਾਂ ਹੀ ਜਿਹੜੀ ਪੱਥਰੀ ਹੈ ਗਾਲ ਕੇ ਕੱਢ ਦਿੰਦੀ ਅੰਦਰੋਂ। ਇੱਕ ਗੱਲ ਇੱਥੇ ਧਿਆਨ ਨਾਲ ਨੋਟ ਕਰਕੇ ਦੇਖਿਓ ਵੀ ਜਦੋਂ ਤੁਸੀਂ ਗਲਗਲ ਲਿਆਉਣੀ ਹੈ ਨਾ, ਉਹਦੀ ਇਹ ਜਿਹੜੀ ਚੀਜ਼ ਤੁਸੀਂ ਦੇਖਦੇ ਹੋ ਨਾ, ਇਹ ਬਿਲਕੁਲ ਪਤਲੀ ਹੈ ਨਾ, ਦੇਖੋ ਪਤਲੇ ਛਿਲਕੇ ਵਾਲੀ ਜਿਹੜੀ ਗਲਗਲ ਲੈ ਕੇ ਆਉਂਗੇ ਨਾ, ਉਹ ਜਿਹੜਾ ਅਚਾਰ ਬਹੁਤ ਜਲਦੀ ਤਿਆਰ ਹੁੰਦਾ ਤੇ ਬਹੁਤ ਜ਼ਿਆਦਾ ਇਹਦੇ ਵਿੱਚ ਰਸਾ ਵੀ ਹੁੰਦਾ ਹੈ। ਤੁਸੀਂ ਦੇਖ ਸਕਦੇ ਹੋ ਮੈਨੂੰ ਕੱਟਦੀ ਨੂੰ। ਇੱਕ ਮੋਟੇ ਜਿਹੇ ਛਿਲਕੇ ਵਾਲੀ ਹੁੰਦੀ ਹੈ ਨਾ, ਉਹ ਸਵਾਦ ਨਹੀਂ ਬਣਦਾ, ਉਹਦਾ ਛਿਲਕਾ ਥੋੜਾ ਕੌੜਾ ਜਿਹਾ ਵੀ ਵੱਧ ਹੁੰਦਾ ਤੇ ਬੱਚੇ ਵੀ ਨਹੀਂ ਉਹਨੂੰ ਖਾਂਦੇ, ਵਿੱਚੋਂ ਵਿੱਚੋਂ ਖਾ ਲੈਂਦੇ ਤੇ ਬਾਹਰੋਂ ਦਾ ਛਿਲਕਾ ਜਿਹੜਾ ਉਹ ਨਹੀਂ ਖਾਂਦੇ। ਇਹ ਜਿਹੜੀ ਗਲਗਲ ਹੁੰਦੀ ਨਾ, ਇਹਨੂੰ ਕਾਗਜ਼ੀ ਗਲਗਲ ਬੋਲਦੇ ਆ, ਜਿਵੇਂ ਕਾਗਜ਼ੀ ਬਦਾਮ ਹੁੰਦੇ ਆ ਤੇ ਐ ਹੱਥ ਨਾਲ ਹੀ ਟੁੱਟ ਜਾਂਦੇ ਆ, ਇਹ ਨਿੰਬੂ ਵਾਂਗੂ ਹੁੰਦੀ ਆ। ਤੇ ਇੱਧਰ ਦੇਖੋ ਆਪਣੇ ਔਲਿਆਂ ਨੇ ਵੀ ਰੰਗ ਵਟਾ ਲਿਆ, ਬਸ ਥੋੜੀ ਕੁ ਦੇਰ ਆਪਾਂ ਹੋਰ ਭੁੰਨਾਂਗੇ। ਤੇ ਔਲੇ ਜਿਹੜੇ ਆਪਣੇ ਉਹ ਪੱਕ ਚੁੱਕੇ ਆ। ਇਹ ਦੇਖੋ ਇਹਦੇ ਵਿੱਚ ਜਿਵੇਂ ਆਪਾਂ ਇਦਾਂ ਖਬੋ ਕੇ ਦੇਖਦੇ ਆ ਨਾ ਚਮਚ, ਤੇ ਇਹ ਜਿਹੜਾ ਪੱਕ ਚੁੱਕਾ ਔਲਾ, ਇਹਦੇ ਵਿੱਚ ਹੁਣ ਪਾਵਾਂਗੇ ਆਪਾਂ ਇਹ ਅਦਰਕ ਤੇ ਹਰੀਆਂ ਮਿਰਚਾਂ। ਇੱਥੇ ਇਹਦੇ ਵਿੱਚ ਸੇਕ ਨਹੀਂ ਆਪਾਂ ਜ਼ਿਆਦਾ ਇਹਨਾਂ ਨੂੰ ਲਵਾਉਣਾ, ਸੇਕ ਬਿਲਕੁਲ ਆਪਾਂ ਇੱਥੇ ਘੱਟ ਰੱਖਿਆ ਹੋਇਆ।
ਇਸ ਅਚਾਰ ਦੇ ਵਿੱਚ ਇਕੱਲੇ ਔਲੇ ਨੂੰ ਵੱਧ ਸੇਕ ਲਵਾਉਣਾ ਪੈਂਦਾ, ਉਹ ਵੀ ਕਈ ਲੋਕ ਜਿਹੜਾ ਉਹ ਉਬਾਲ ਕੇ ਪਾਉਂਦੇ ਨੇ। ਤੇ ਹੁਣ ਆਪਾਂ ਇੱਥੇ ਪਾ ਦਾਂਗੇ ਹਲਦੀ ਪਾਊਡਰ, ਦੋ ਵੱਡੇ ਚਮਚ ਪਾ ਦਿੰਨੇ ਆਪਾਂ, ਤੇ ਇੱਕ ਚਮਚ ਦੇਗੀ ਲਾਲ ਮਿਰਚ ਜਿਹੜੀ ਆਪਾਂ ਘਰੇ ਤਿਆਰ ਕੀਤੀ ਆ। ਤੇ ਦੇਖੋ ਰੰਗਤ ਕਿੰਨੀ ਸੋਹਣੀ ਬਣ ਗਈ ਆ ਅਚਾਰ ਦੀ। ਤੇ ਇਸ ਤੋਂ ਬਾਅਦ ਇਹ ਪਾ ਦਾਂਗੇ ਆਪਾਂ ਜਿਹੜੇ ਸਾਰੇ ਮਸਾਲੇ ਮਿਕਸ ਕਰਕੇ ਆਪਾਂ ਮਸਾਲਾ ਤਿਆਰ ਕਰਦੇ ਹਾਂ। ਇਹ ਇੱਕ ਕੌਲੀ ਛੋਟੀ ਪਾ ਦੇਣੀ ਆਪਾਂ, ਕਿਉਂਕਿ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਇਹਦੇ ਵਿੱਚ ਮਸਾਲੇ ਪੂਰੇ ਹੋਣ। ਕਈ ਲੋਕ ਕਹਿ ਦਿੰਦੇ ਕਿ ਮੈਡਮ ਸਾਨੂੰ ਮਸਾਲੇ ਘੱਟ ਚਾਹੀਦੇ, ਕਿਉਂਕਿ ਉਹਨਾਂ ਨੇ ਜਿਹੜਾ ਵਾ ਅਚਾਰ ਬਾਜ਼ਾਰ ਵਾਲਾ ਹੀ ਖਾਧਾ ਹੁੰਦਾ ਵਾ। ਇਹ ਜਿਹੜੇ ਮਸਾਲੇ ਆ ਤੁਹਾਨੂੰ ਬਿਲਕੁਲ ਐਂ ਲੱਗਣਗੇ ਵੀ ਜਿਵੇਂ ਤੁਸੀਂ ਘਰੇ ਅਚਾਰ ਤਿਆਰ ਕੀਤਾ ਵਾ। ਕੱਲਾ ਕੱਲਾ ਮਸਾਲਾ ਤੁਹਾਨੂੰ ਦਿਸੂਗਾ, ਉਹ ਜਿਵੇਂ ਮਸਾਲਾ ਬਿਲਕੁਲ ਪੀਸ ਕੇ ਜੇ ਤੇ ਪਤਾ ਨਹੀਂ ਕੀ ਕੀ ਮਿਕਸ ਕਰਕੇ ਵਿੱਚ ਜ਼ਿਆਦਾ ਸਿਰਕਾ ਮਿਕਸ ਕਰ ਦਿੰਦੇ ਆ, ਉਦਾਂ ਨਹੀਂ ਆਪਣਾ ਅਚਾਰ। ਹੁਣ ਆਪਾਂ ਇੱਥੇ ਜਿਹੜਾ ਨਾ ਗੈਸ ਬਿਲਕੁਲ ਬੰਦ ਕਰ ਦੇਣਾ। ਗੈਸ ਬੰਦ ਕਰਕੇ ਤੇ ਫਿਰ ਆਪਾਂ ਇਹਦੇ ਵਿੱਚ ਜਿਹੜੀ ਗਲਗਲ ਉਹ ਮਿਕਸ ਕਰਾਂਗੇ, ਗਲਗਲ ਦਾ ਪਾਣੀ ਵੀ ਸਮੇਤ ਹੀ, ਕਿਉਂਕਿ ਜੇ ਇੱਥੇ ਆਪਾਂ ਗਲਗਲ ਨੂੰ ਪਾਉਣ ਲੱਗਿਆ ਗੈਸ ਬੰਦ ਨਾ ਕੀਤਾ ਨਾ, ਤੇ ਜਿਹੜੇ ਇਹਦੇ ਸਿਰਕੇ ਜਿਹੇ ਆ ਨਿਕਲ ਜਾਣੇ, ਜਿਵੇਂ ਫੈਲ ਜੇ ਜਾਂਦਾ ਹੁੰਦਾ ਨਾ, ਫਿਸ ਜੇ ਜਾਂਦਾ ਹੁੰਦਾ ਗਲਗਲ ਦਾ ਪੀਸ, ਇਦਾਂ ਇਹ ਖੜਾ ਖੜਾ ਰਹੂਗਾ। ਇਹਨੂੰ ਸੇਕ ਨਹੀਂ ਲਵਾਉਣਾ ਆਪਾਂ। ਜਦੋਂ ਤੁਸੀਂ ਅਚਾਰ ਤਿਆਰ ਕਰੋ ਤੇ ਗੈਸ ਦੇ ਉੱਪਰੋਂ ਉਤਾਰ ਕੇ ਕੜਾਈ ਨੂੰ ਤੇ ਫਿਰ ਤੁਸੀਂ ਇਹਦੇ ਵਿੱਚ ਗਲਗਲ ਜਿਹੜੀ ਉਹ ਪਾਇਓ। ਤੇ ਹੁਣ ਆਪਾਂ ਸਭ ਤੋਂ ਲਾਸਟ ਤੇ ਪਾਵਾਂਗੇ ਇਹਦੇ ਵਿੱਚ ਇਹ ਨਮਕ, ਇੱਕ ਕੌਲੀ ਭਰ ਕੇ ਆਪਾਂ ਪਾ ਦਿੱਤੀ ਹੈ। ਤੇ ਨਮਕ ਇਹਦੇ ਵਿੱਚ ਥੋੜਾ ਜਿਹਾ ਵੱਧ ਰਹੂਗਾ ਜਿੰਨਾ ਇਹ ਅਚਾਰ ਹੁੰਦਾ ਵਾ, ਜਿੰਨਾ ਅਚਾਰ ਚ ਆਪਾਂ ਆਮ ਪਾਉਂਦੇ, ਕਿਉਂਕਿ ਇਹਦੇ ਵਿੱਚ ਜਿਹੜੀ ਗਲਗਲ ਆ ਤੇ ਔਲਾ ਵਾ ਇਹ ਖੱਟੇ ਨੇ, ਖੱਟੇ ਨੇ ਜਿਹੜਾ ਉਹ ਨਮਕ ਚੱਕ ਲੈਣਾ। ਸੋ ਇਸ ਕਰਕੇ ਇਹਦੇ ਵਿੱਚ ਥੋੜਾ ਜਿਹਾ ਜਿਹੜਾ ਵਾ ਆਮ ਅਚਾਰਾਂ ਨਾਲੋਂ ਨਮਕ ਵੱਧ ਪੈਂਦਾ। ਤੇ ਲਓ ਜੀ, ਆਪਣਾ ਜਿਹੜਾ ਇਹ ਅਚਾਰ ਆ ਗਲਗਲ, ਔਲਾ, ਅਦਰਕ, ਹਰੀ ਮਿਰਚ ਦਾ ਤਿਆਰ ਹੋ ਚੁੱਕਾ। ਦੇਖੋ ਕਿੰਨਾ ਸੋਹਣਾ ਲੱਗਦਾ ਨਾ। ਜੇਕਰ ਤੁਸੀਂ ਸਾਡੇ ਕੋਲ ਘਰ ਬੈਠੇ ਮੰਗਾਉਣਾ ਚਾਹੁੰਦੇ ਹੋ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੁਸੀਂ ਕਿਸੇ ਵੀ ਕਿਸਮ ਦਾ ਸੀਜ਼ਨਲ ਅਚਾਰ ਬਣਾਉਣਾ ਹੋਵੇ, ਕੱਲੀ ਹਰੀ ਮਿਰਚ ਦਾ ਬਣਾਉਣਾ ਹੋਵੇ, ਕੱਲੇ ਗਲਗਲ ਦਾ, ਕੱਲੇ ਔਲੇ ਦਾ, ਕੱਲੇ ਅਦਰਕ ਦਾ, ਚਾਹੇ ਅਦਰਕ ਮਿਰਚਾਂ ਦਾ, ਕਿਸੇ ਵੀ ਕਿਸਮ ਦਾ ਸੀਜ਼ਨਲ ਅਚਾਰ ਤੁਸੀਂ ਸਾਡੇ ਕੋਲ ਮੰਗਾਉਣਾ ਤੇ ਵੀਡੀਓ ਵਿੱਚ ਜਿਹੜਾ ਨੰਬਰ ਆ ਤੁਸੀਂ ਉੱਤੇ ਆਪਣਾ ਆਰਡਰ ਦੇਣਾ ਵਾ। ਸਕੈਨਰ ਮੇਰੇ WhatsApp ਤੇ ਲੱਗਾ ਹੁੰਦਾ ਵਾ, ਉਹਦੇ ਵਿੱਚ ਤੁਸੀਂ ਪੇਮੈਂਟ ਕਰਨੀ ਆ। ਪੇਮੈਂਟ ਕਰਕੇ ਫਿਰ ਮੈਨੂੰ ਸਕਰੀਨਸ਼ਾਟ ਭੇਜਣਾ ਵਾ ਤੇ ਫਿਰ ਇਹ ਜਿਹੜਾ ਅਚਾਰ ਤੁਸੀਂ ਮੰਗਾ ਸਕਦੇ ਹੋ। ਬਹੁਤ ਭੈਣਾਂ ਦੇ ਇਹੋ ਜਿਹੇ ਸਵਾਲ ਆਉਂਦੇ ਆ ਕਿ ਮੈਡਮ ਜੀ, ਉਹ ਵੀ ਆਪਦੀ ਜਗ੍ਹਾ ਤੇ ਸਹੀ ਨੇ, ਕਿ ਤੁਸੀਂ ਇਹ ਸਮਾਨ ਜਿਹੜਾ ਵਾ ਸਾਨੂੰ ਭੇਜ ਦਿਓ, ਬਾਅਦ ਦੇ ਵਿੱਚ ਅਸੀਂ ਪੇਮੈਂਟ ਕਰ ਦਿੰਨੇ ਆ। ਸੋ ਉਹਦੇ ਵਾਸਤੇ ਮੈਂ ਉਹਨਾਂ ਤੋਂ ਮਾਫੀ ਮੰਗੂੰਗੀ, ਕਿਉਂਕਿ ਮੇਰੇ ਨਾਲ ਬਹੁਤ ਵਾਰੀ ਇਦਾਂ ਹੋ ਚੁੱਕਾ ਕਈ ਲੋਕ ਇਹ ਕਹਿ ਦਿੰਦੇ ਆ ਕਿ ਤੁਸੀਂ ਸਮਾਨ ਤਿਆਰ ਕਰ ਦਿਓ, ਅਸੀਂ ਪੇਮੈਂਟ ਪਾ ਦਿੰਨੇ ਆ। ਪਹਿਲਾਂ ਪਹਿਲਾਂ ਮੈਂ ਸਟਾਰਟਿੰਗ 'ਚ ਐਂ ਹੀ ਕਰਦੀ ਸੀ ਵੀ ਚਲੋ ਕੋਈ ਗੱਲ ਨਹੀਂ, ਪਾ ਦੇਣਾ, ਆਪਣੇ ਵਰਗਾ ਆਪਾਂ ਅਗਲੇ ਨੂੰ ਸਮਝਦੇ ਆ। ਸਮਾਨ ਮੇਰਾ ਤਿਆਰ ਹੋ ਜਾਂਦਾ ਸੀ, ਜਦੋਂ ਆਪਾਂ ਫੋਨ ਕਰਦੇ ਹਾਂ, ਕਿਸੇ ਦਾ ਕੈਂਸਲ ਹੋ ਗਿਆ, ਕਿਸੇ ਦਾ ਕੋਈ ਨਹੀਂ, ਅਸੀਂ ਦੋ ਦਿਨ ਰੁਕ ਕੇ ਪਾਵਾਂਗੇ, ਕੋਈ ਪੈਸੇ ਹੀ ਨਹੀਂ ਪਾਉਂਦਾ ਸੀ, ਕੋਈ ਕਹਿ ਦਿੰਦਾ ਸਮਾਨ ਭੇਜ ਦਿਓ। ਇੱਥੋਂ ਤੱਕ ਕਿ ਬਾਹਰ ਦੇ ਵੀ ਜਿਹੜੇ ਕਈ ਇਹੋ ਜਿਹੇ ਹੈਗੇ ਆ ਜਿਨ੍ਹਾਂ ਨੇ ਕਹਿ ਦਿੱਤਾ ਕਿ ਕੋਈ ਨਹੀਂ, ਸਾਡੀ ਆਹ ਚੀਜ਼ ਐਡ ਵਿੱਚ ਕਰ ਦਿਓ, ਇਹਦੀ ਪੇਮੈਂਟ ਆਪਾਂ ਤੁਹਾਨੂੰ ਬਾਅਦ ਚ ਕਰ ਦਾਂਗੇ। ਅੱਜ ਸਾਲ-ਸਾਲ ਹੋ ਚੱਲਿਆ ਵਾ, ਉਹਨਾਂ ਨੇ ਆਪਾਂ ਨੂੰ ਪੇਮੈਂਟ ਨਹੀਂ ਪਾਈ। ਸੋ ਇਸ ਕਰਕੇ ਆਪਾਂ ਉਹਦਾ ਹੀ ਆਰਡਰ ਤੇ ਸਮਾਨ ਤਿਆਰ ਕਰਦੇ ਹਾਂ, ਕਿਉਂਕਿ ਦੁਕਾਨਦਾਰੀ ਕਰ ਕਰਕੇ ਅਕਲ ਆ ਜਾਂਦੀ ਆ। ਉਹਦਾ ਹੀ ਆਪਾਂ ਸਮਾਨ ਤਿਆਰ ਕਰਦੇ ਹਾਂ ਜਿਹਦੇ ਆਪਾਂ ਨੂੰ ਪੇਮੈਂਟ ਆ ਚੁੱਕੀ ਹੁੰਦੀ ਆ, ਸਕਰੀਨਸ਼ਾਟ ਆ ਚੁੱਕਾ ਹੁੰਦਾ ਕਿ ਉਹਨਾਂ ਨੇ ਪੇਮੈਂਟ ਕਰ ਦਿੱਤੀ ਆ, ਫਿਰ ਹੀ ਆਪਾਂ ਇਹ ਸਮਾਨ ਤਿਆਰ ਕਰਦੇ ਹਾਂ। ਤੇ ਇਹ ਜਿਹੜਾ ਆਪਣਾ ਝਟਪਟ ਗਲਗਲ ਔਲਾ ਅਦਰਕ ਹਰੀ ਮਿਰਚ ਦਾ ਅਚਾਰ ਤਿਆਰ ਹੋ ਚੁੱਕਾ। ਇਹ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਇਹ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਵੀ ਨਾਲ ਇਹ ਵੀ ਦੱਸਿਆ ਕਰੋ ਕਿਹੜੇ ਸ਼ਹਿਰ ਤੋਂ ਵੇਖਦੇ ਹੋ, ਤੇ ਕੋਈ ਵੀ ਜੇ ਨੁਕਸ ਹੋਵੇ ਉਹ ਵੀ ਪਲੀਜ਼ ਮੈਨੂੰ ਜਰੂਰ ਦੱਸਿਆ ਕਰੋ ਕਿ ਮੈਡਮ, ਇਹਦੇ ਵਿੱਚ ਤੁਸੀਂ ਆਹ ਐਡ ਕਰ ਸਕਦੇ ਹੋ, ਜਾਂ ਕੁਝ ਵੀ ਕੋਈ ਸਲਾਹ ਮਸ਼ਵਰਾ ਦੇਣਾ ਹੋਵੇ ਤੇ ਜਰੂਰ ਦਿਆ ਕਰੋ। ਜਿਨ੍ਹਾਂ ਨੇ ਬੈਡ ਕਮੈਂਟ ਕਰਨੇ ਆ, ਉਹ ਮੇਰੀ ਵੀਡੀਓ ਤੋਂ ਦੂਰ ਹੀ ਰਿਹਾ ਕਰੋ। ਬਾਕੀ ਮੈਨੂੰ ਕੋਈ ਅਸਰ ਨਹੀਂ ਉਹਨਾਂ ਦੇ ਬੈਡ ਕਮੈਂਟ ਦਾ ਵੀ। ਸੋ ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜਰੂਰ ਕਰਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਆ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਇਸ ਵੀਡੀਓ ਤੋਂ ਕਰਦੇ ਆਪਾਂ ਇੱਥੇ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।